ਹਲਕਾ Dasuya ਬਲਾਕ ਹਾਜੀਪੁਰ ਦੇ ਅਧੀਨ ਆਉਣ ਵਾਲਾ ਪਿੰਡ ਆਸਫ਼ਪੁਰ, ਜਿੱਥੇ ਕਿ 33 ਲੱਖ ਰੁਪਏ ਦੀ ਲਾਗਤ ਨਾਲ ਬਣੀ ਲਾਈਬ੍ਰੇਰੀ ਦਾ ਉਦਘਾਟਨ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਇਹ ਕੀਤਾ ਗਿਆ। ਬਾਕੀ ਤੁਸੀਂ ਵੀ ਦੇਖੋ ਤਸਵੀਰਾਂ।
MLA ਸਾਹਿਬ ਦੁਆਰਾ ਕੀਤਾ ਜਾ ਰਿਹਾ। ਉਹਨਾਂ ਦਾ ਇੱਥੇ ਪੈਂਚ ਸਾਹਿਬਾਨ, ਸਰਪੰਚ ਸਾਹਿਬਾਨ, ਲੰਬੜਦਾਰ ਜੀ, ਆਮ ਆਦਮੀ ਪਾਰਟੀ ਦੀ ਟੀਮ ਵੱਖ-ਵੱਖ ਪਿੰਡਾਂ ਤੋਂ ਆਈ ਹੋਈ, ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ।
ਜਣੇ ਇਕੱਠੇ ਹੋਏ ਆ। ਤੁਸੀਂ ਸਾਰੇ ਜਣੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹਰ ਹਲਕੇ ਦੇ ਵਿੱਚ ਪੰਜ ਜਿਹੜੀਆਂ ਲਾਇਬ੍ਰੇਰੀਆਂ ਨੇ,
ਹੈਲੋ, ਦੋ ਸ਼ਬਦ ਜਿਹੜੇ ਇਸ ਲਾਇਬ੍ਰੇਰੀ ਪ੍ਰਤੀ।
ਉਹ ਬਣਾਈਆਂ ਜਾ ਰਹੀਆਂ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਹਾਜੀਪੁਰ ਬਲਾਕ ਦੇ ਜਿੰਨੇ ਵੀ ਪਿੰਡ ਨੇ, ਜਦੋਂ ਪਿਛਲੇ ਵਾਰ ਸਾਬਕਾ ਸਰਪੰਚ ਸਾਹਿਬ ਗੁਰਨਾਮ ਜੀ ਬੈਠੇ ਆ, ਜਦੋਂ ਪਿਛਲੀ ਵਾਰ ਇਹ ਸਰਪੰਚ ਸਨ ਤਾਂ ਇਹਨਾਂ ਨੂੰ ਅਸੀਂ ਪੁੱਛਿਆ ਸੀਗਾ ਕਿ ਇੱਕ ਲਾਇਬ੍ਰੇਰੀ ਆਪਾਂ ਇਹਨਾਂ ਪਿੰਡਾਂ ਦੇ ਵਿੱਚ ਦੇਣੀ ਹੈ, ਤੇ ਇਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਸੀਗਾ ਕਿ ਮੇਰੇ ਪਿੰਡ ਦੇ ਵਿੱਚ ਲਾਇਬ੍ਰੇਰੀ ਦਿੱਤੀ ਜਾਵੇ। ਔਰ ਮੈਂ ਵਧਾਈ ਦਿੰਦਾ ਇਹਨਾਂ ਨੂੰ, ਕਿਉਂਕਿ ਸਾਡੇ ਪੰਜਾਂ ਲਾਇਬ੍ਰੇਰੀਆਂ ਦੇ ਵਿੱਚੋਂ ਪਹਿਲੀ ਜਿਹੜੀ ਲਾਇਬ੍ਰੇਰੀ ਹੈ, ਉਹਦਾ ਅੱਜ ਤੁਸੀਂ ਸਾਰਿਆਂ ਨੇ ਉਦਘਾਟਨ ਕੀਤਾ, ਪਹਿਲੀ ਲਾਇਬ੍ਰੇਰੀ ਜਿਹੜੀ ਬਣ ਕੇ ਤਿਆਰ ਹੋਈ।
ਸਰ, ਅੱਜ ਉਦਘਾਟਨ ਕੀਤਾ ਗਿਆ ਆਸਫ਼ਪੁਰ ਦੇ ਲਾਇਬ੍ਰੇਰੀ ਦਾ, ਕੀ ਕਹਿਣਾ ਚਾਹੋਗੇ?
ਅੱਜ ਮੇਰੇ ਹਲਕੇ ਦੇ ਪਿੰਡ ਆਸਫ਼ਪੁਰ ਦੇ ਵਿੱਚ ਅਸੀਂ ਪਹੁੰਚੇ ਹਾਂ ਔਰ ਇੱਥੇ 33 ਲੱਖ ਦੀ ਲਾਗਤ ਦੇ ਨਾਲ ਜਿਹੜੀ ਲਾਇਬ੍ਰੇਰੀ ਹੈ, ਉਹ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਹੈ। ਉਹਦਾ ਅੱਜ ਸਮੁੱਚੇ ਪਿੰਡ ਨੂੰ ਨਾਲ ਲੈ ਕੇ, ਪੰਚਾਇਤ ਨੂੰ ਨਾਲ ਲੈ ਕੇ ਅਸੀਂ ਅੱਜ ਉਦਘਾਟਨ ਕੀਤਾ ਹੈ। ਔਰ ਮੈਂ ਬਹੁਤ ਵਧਾਈ ਦਿੰਦਾ ਸਮੁੱਚੀ ਪੰਚਾਇਤ ਨੂੰ, ਜਿਹਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਹੁਣ ਵਾਲੀ ਪੰਚਾਇਤ ਔਰ ਪੁਰਾਣੀ ਪੰਚਾਇਤ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਨੂੰ, ਜਿਨ੍ਹਾਂ ਨੇ ਇਸ ਲਾਇਬ੍ਰੇਰੀ ਨੂੰ ਬਣਾਉਣ ਵਾਸਤੇ ਬਹੁਤ ਵੱਡਾ ਜਿਹੜਾ ਯੋਗਦਾਨ, ਮਿਹਨਤ ਕੀਤੀ ਹੈ। ਔਰ ਬਹੁਤ ਵਧੀਆ ਜਿਹੜੀ ਲਾਇਬ੍ਰੇਰੀ ਹੈ, ਆਪਣੇ ਹਲਕੇ ਦੀ ਪਹਿਲੀ ਲਾਇਬ੍ਰੇਰੀ ਹੈ, ਡਿਜੀਟਲ ਲਾਇਬ੍ਰੇਰੀ ਜਿਹੜੀ ਬਣ ਕੇ ਤਿਆਰ ਹੋਈ ਹੈ ਔਰ ਸਾਰੇ ਪਿੰਡ ਨੂੰ ਮੈਂ ਵਧਾਈ ਦਿੰਦਾ।
ਸਰ, ਕਿੰਨਾ ਖਰਚਾ ਆ ਗਿਆ ਲਾਇਬ੍ਰੇਰੀ ਵਾਸਤੇ?
ਇੱਥੇ ਤਕਰੀਬਨ 33 ਲੱਖ ਰੁਪਈਆ ਜਿਹੜਾ ਇਹ ਲਾਇਬ੍ਰੇਰੀ ਦੇ ਉੱਤੇ ਲਗਾਇਆ ਗਿਆ ਹੈ ਔਰ ਬਹੁਤ ਹੀ ਸੋਹਣਾ ਅੰਦਰ ਵਾਸ਼ਰੂਮ ਹੈ, ਸਿਟਿੰਗ ਕਪੈਸਿਟੀ ਬਹੁਤ ਵਧੀਆ, ਏਸੀ ਲੱਗਣਾ ਹੈ ਅੰਦਰ, ਬੁੱਕਸ ਸਾਰੀਆਂ ਨੇ, ਕੰਪਿਊਟਰ ਲੱਗਣਾ, ਹਰ ਚੀਜ਼ ਉਹਦੇ ਵਿੱਚ ਅਵੇਲੇਬਲ ਹੋਣੀ ਹੈ। ਸੋ ਬੱਚਿਆਂ ਦੇ ਵਾਸਤੇ ਬਹੁਤ ਵੱਡੀ ਚੀਜ਼ ਸਾਡੇ ਬਣ ਕੇ ਤਿਆਰ ਹੋਈ ਹੈ ਔਰ ਮੈਂ ਪਿੰਡ ਵਾਸੀਆਂ ਨੂੰ ਔਰ ਬੱਚਿਆਂ ਨੂੰ ਅਪੀਲ ਕਰਦਾ ਕਿ ਇੱਥੇ ਹਰ ਰੋਜ਼ ਆਉਣ ਔਰ ਇੱਥੋਂ ਕੋਈ ਨਾ ਕੋਈ ਜਿਹੜਾ ਗਿਆਨ ਆ, ਉਹ ਲੈ ਕੇ ਜਾਣ।